ਮੈਂ ਪ੍ਰਧਾਨ ਮੰਤਰੀ ਬਾਜੇਕੇ ਬੋਲਣਾ। ਮੈਂ ਪੰਥ ਨੂੰ ਦੱਸਣਾ ਚਾਹਣਾ ਕਿ ਅੱਜ ਇੱਕ ਵੱਜ ਕੇ ਪੰਤਾਲੀ ਮਿੰਟਾਂ ਦੇ ਸੀਆਰਪੀ ਜਿਹੜੀ ਏ ਉਹਦੇ ਅੰਡਰ ਇਹਨਾਂ ਨੇ ਸਾਨੂੰ ਬੰਦ ਕੀਤਾ ਹੋਇਆ ਏ, ਤੇ ਜਿਹੜੇ ਬਿਹਾਰ ਦੇ ਵਿੱਚੋਂ ਸੀਆਰਪੀ ਵਾਲੇ ਇੱਥੇ ਲੱਗੇ ਹੋਏ ਨੇ, ਮੰਨ ਲਓ ਸਿਕਿਉਰਿਟੀ ਦੇ, ਉਹਨਾਂ ਨੇ ਅੱਜ ਮੇਰੀ ਦਾੜੀ ਪੱਟੀ ਏ, ਮੇਰੀ ਬਾਂਹ ਜਿਹੜੀ ਫ੍ਰੈਕਚਰ ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ। ਮੈਂ ਪੰਥ ਨੂੰ ਬੇਨਤੀ ਕਰਨਾ, ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ, ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ। ਇੱਥੇ ਕੈਮਰੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ। ਮੈਂ ਹਰਪ੍ਰੀਤ ਜਿਹੜਾ ਜਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ, ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ। ਮੇਰੀ ਦਾੜੀ ਪੱਟੀ, ਮੇਰੇ ਕੋਲ ਰੁੱਗ ਵਾਲਾਂ ਦਾ ਮੇਰੀ ਜੇਬ ਦੇ ਵਿੱਚ, ਅੱਠ ਦਸ ਜਣੇ ਸੀਆਰਪੀ ਵਾਲੇ ਮੇਰੇ ਪੈ ਗਏ ਗਲ ਤੇ ਮੇਰੀ ਨਾਲੇ ਬਾਂਹ ਤੋੜਤੀ, ਕਰੈਕ ਕਰਤੀ, ਨਾਲੇ ਮੇਰੀ ਦਾੜੀ ਪੱਟੀ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਮੈਨੂੰ ਕਹਿੰਦੇ ਸੀ ਤੁਮ ਖਾਲਿਸਤਾਨੀ ਵਾਲਿਓ, ਦੇਸ਼ ਦਰੋਹੀ ਹੋ। ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ, ਕਹਿੰਦੇ ਤੁਸੀਂ ਦੇਸ਼ ਦਰੋਹੀ ਹੋ। ਦੱਸੋ ਕਿ ਮੈਂ ਤਿੰਨ ਸੌ ਸੱਤ ਦੇ ਪਰਚੇ 'ਚ ਆਇਆ, ਕਿਹੜੇ ਖਾਲਿਸਤਾਨ ਦੇ ਪਰਚੇ 'ਚ ਮੈਂ ਅੰਦਰ ਆ? ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀਆਰਪੀ ਵਾਲੇ ਇੱਥੇ ਧੱਕਾ ਕਰਦੇ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀਆਰਪੀ। ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ।